ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਆਪਾਂ 9.1 ਅਭਿਆਸ ਦੇ 11 ਨੰਬਰ ਸਵਾਲ ਤੇ ਆ ਗਏ। ਧਿਆਨ ਨਾਲ ਦੇਖੋ, ਕਹਿੰਦਾ ਬਿਸਕੁਟਾਂ ਦੇ ਇੱਕ ਪੈਕਟ ਦੀ ਲੰਬਾਈ 15 ਸੈਂਟੀਮੀਟਰ, ਚੌੜਾਈ 9 ਸੈਂਟੀਮੀਟਰ ਤੇ ਉਚਾਈ 6 ਸੈਂਟੀਮੀਟਰ ਹੈ। ਜੇਕਰ ਇੱਕ ਪੈਕਟ ਵਿੱਚ 30 ਬਿਸਕੁਟ ਹੋਣ ਤਾਂ ਹਰੇਕ ਬਿਸਕੁਟ ਦਾ ਆਇਤਨ ਪਤਾ ਕਰੋ। ਤਾਂ ਬੇਟਾ, ਇੱਕ ਬਿਸਕੁਟ ਦਾ ਆਇਤਨ ਅਸੀਂ ਕਿਵੇਂ ਕੱਢਾਂਗੇ? ਇੱਕ ਬਿਸਕੁਟ ਦਾ ਆਇਤਨ ਬਰਾਬਰ ਪੈਕੇਟ ਦਾ ਆਇਤਨ, ਪੈਕੇਟ ਦਾ ਆਇਤਨ ਬਟਾ 30 ਕਰ ਦਾਂਗੇ ਨਾ। ਗੱਲ ਸਮਝ ਲੱਗ ਗਈ? ਕਿਉਂਕਿ 30 ਬਿਸਕੁਟ ਆ ਇੱਕ ਪੈਕੇਟ ਦੇ ਵਿੱਚ, ਬਟਾ 30 ਕਰ ਦਾਂਗੇ, ਸਾਡੇ ਕੋਲ ਇੱਕ ਬਿਸਕੁਟ ਦਾ ਆਇਤਨ ਆ ਜਾਊਗਾ। ਆਹ ਫਾਰਮੂਲਾ ਬੇਟਾ ਧਿਆਨ ਰੱਖਣਾ, ਜਾਂ ਆਇਤਨ ਕੱਢ ਕੇ 30 ਨਾਲ ਆਪਾਂ ਭਾਗ ਕਰ ਦਾਂਗੇ, ਹੈ ਨਾ? 30 ਤੇ ਬਿਸਕੁਟਾਂ ਦਾ ਇੱਕ ਪੈਕੇਟ ਹੈ ਬੇਟਾ, ਉਹਦੀ ਲੰਬਾਈ, ਚੌੜਾਈ ਤੇ ਉਚਾਈ ਸਾਨੂੰ ਦਿੱਤੀ ਹੋਈ ਹੈਗੀ ਹੈ ਬੇਟਾ। ਇਹਦੇ ਨਾਲ ਸਾਨੂੰ ਪਿਕਚਰ ਸਾਫ਼ ਹੋ ਜਾਂਦੀ ਸਵਾਲ 'ਚ ਕਰਨਾ ਕੀ ਹੈ, ਠੀਕ ਹੈ। ਤਾਂ ਲੰਬਾਈ ਕਿੰਨੀ, ਚੌੜਾਈ ਕਿੰਨੀ ਦਿੱਤੀ ਹੋਈ ਹੈ? 15 ਸੈਂਟੀਮੀਟਰ, 9 ਸੈਂਟੀਮੀਟਰ ਤੇ 6। 15 ਸੈਂਟੀਮੀਟਰ, 9 ਆ ਸੈਂਟੀਮੀਟਰਾਂ 'ਚ ਆ, ਧਿਆਨ ਰੱਖਣਾ, ਠੀਕ ਹੈ, ਤੇ 6 ਸੈਂਟੀਮੀਟਰ, ਠੀਕ ਹੈ ਬੇਟਾ। ਹੁਣ ਬੇਟਾ ਆਪਾਂ ਇੱਕ ਬਿਸਕੁਟ ਦਾ ਆਇਤਨ ਪਤਾ ਕਰਨਾ ਤੇ ਪੈਕੇਟ ਦਾ ਆਇਤਨ, ਘਣਾਵ ਦਾ ਆਇਤਨ, ਇੱਕ ਬਿਸਕੁਟ ਦਾ ਆਇਤਨ ਬਰਾਬਰ ਪੈਕੇਟ ਦਾ ਆਇਤਨ। ਪੈਕੇਟ ਦਾ ਆਇਤਨ ਕਿੰਨਾ ਆਊਗਾ? 15 ਲੰਬਾਈ, 15 ਗੁਣਾ 9 ਗੁਣਾ 6 ਬਟਾ 30 ਬੇਟਾ, ਕਿਉਂਕਿ ਇੱਕ ਬਿਸਕੁਟ ਦਾ ਆਇਤਨ ਹੀ ਦੱਸਣਾ ਨਾ ਬੇਟਾ। ਇਹਦੇ ਨਾਲ ਸਾਡਾ ਸਵਾਲ ਸਮਾਂ ਸੌਖਾ ਹੋ ਜਾਣਾ, ਇੱਕ ਬਿਸਕੁਟ ਦਾ ਆਇਤਨ। ਜਾਂ ਫਿਰ ਪਹਿਲਾਂ ਤੁਸੀਂ ਇਹਨੂੰ ਗੁਣਾ ਕਰੋਗੇ, ਫਿਰ 30 ਨਾਲ ਭਾਗ ਕਰੋਗੇ। ਹੁਣ ਕੱਟਣਾ ਸੌਖਾ। 6 5 30, 5 ਏਕਮ 5, ਪੰਜੂ ਤੀਏ 15, ਤਾਂ 3 ਨਾਇਆ 27। ਇੱਕ ਬਿਸਕੁਟ ਦਾ ਆਇਤਨ ਕਿੰਨਾ ਆ ਗਿਆ? ਬਰਾਬਰ 27 ਘਣ ਸੈਂਟੀਮੀਟਰ, 27 ਘਣ ਸੈਂਟੀਮੀਟਰ ਸਾਡਾ ਉੱਤਰ ਆ ਗਿਆ, ਠੀਕ ਹੈ ਬੇਟਾ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 11। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ। ਹਾਂ।